ਸਤਿਗੁਰੂ ਮੈਂ ਪਾਇਆ, ਮਨ ਬੰਦਾ ਪਾਇਆ ਸਹਿਜ ਮਨ ਵਜੀਆਂ ਭੇਟਾ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਹੋਈ ਤੇਰਾ ਮਨ ਕੋਈ ਕਹੈ ਨਾਨਕ ਸਤਿਗੁਰੂ ਮੈਂ ਪਾਇਆ।
ਕਹੇ ਨਾਨਕ ਨੰਦ ਹੋਆ ਏ ਮਨ ਮੇਰਿਆ ਤੂੰ ਸਦਾ ਰੋ
ਰੋਗ ਮਨ ਮੇਰੇ ਕੋ ਸਭ ਵਿਸਾਰਣਾ, ਅੰਗੀਕਾਰ ਕਰੇ ਕਾਰਜ ਸਭ ਸਵਾਰਣਾ।
ਕਰੇ ਤੇਰਾ ਕਾਰਜ ਸਭਨਾ ਮਿਲਾ ਸਮਰੱਥ ਸੁਆਮੀ ਸੋ
ਸੋ ਕਿਉ ਮਨੋ ਵਿਸਾਰੇ।
ਕਾਹੇ ਨਾਨਕ ਮਨ ਮੇਰੇ ਸਦਾ
ਰੋਣਾ।
ਸਾਹਿਬਾ ਕਿਆ ਨਹੀਂ ਕਰਤੀ ਬਾਬਾ ਤੇਰਾ
ਸਭ ਤਿਸ ਦੇਹ ਸੁਭਾਵੇ।
ਸਦਾ ਸਿਫਤ ਸਲਾਹ ਤੇਰੇ ਨਾਮ ਮਨ ਵਸਾਵੈ, ਨਾਮ ਜਿਨ ਕੈ ਮਨ
ਵਸਿਆ ਵਾਜੇ ਸ਼ਬਦ ਘਨੇਰੇ।
ਕਹੇ ਨਾਨਕ ਸੱਚੇ ਸਾਹਿਬ ਕਿਆ
ਕਿਆ ਨਹੀਂ ਕਰ ਤੇਰਾ, ਸਾਚਾ ਨਾਮ ਮੇਰਾ ਆਧਾਰ।
ਸਚ ਨਾਮ ਆਧਾਰ ਮੇਰਾ ਜਿਨ ਸਭ ਗਵਾਈਆਂ। ਸਾਹਿਬ ਵਸਿਆ ਜਗ ਕੀਆਂ ਸਭ ਸਾਹਿਬਾ ਗੁਰ ਪਿਤਾ ਗੁਰ ਭੇਟੋ ਤਿਸ ਮਿਲੇ।
ਵਡਿਆਈਆਂ।
ਕਾਹੇ ਨਾਨਕ ਸੁਣੋ ਸੰਤੋ ਸ਼ਬਦ ਗੁਰੂ ਪਿਆਰੋ, ਸਾਚਾ ਨਾਮ ਮੇਰਾ ਆਧਾਰ ਵਾਜੀ ਬਾਈ ਸ਼ਬਦ ਕਰ ਕਰ ਸੁਭਾਗੀ ਸ਼ਬਦ ਵਾਜੇ ਮਹਿਲਾ ਚਿਤ ਦੂਖ ਗਵਾਚੇ ਕੀਤੇ
ਸੁਭਾਗੈ। ਕਾਲ ਕੰਟਕ ਮਾਰਿਆ, ਗੁਰ ਕਰਮ ਪਾਇਆ, ਗੋਬਿੰਦ ਕੋ ਸੇ
ਨਾਮ ਹਰਿ ਕੇ ਤਾਰੇ।
ਕਹੈ ਨਾਨਕ ਤੈ ਸੁਖ ਹੋਆ, ਜਦ ਘਰ ਅਨਹਦ ਵਾਜਿਆ। ਆਨੰਦ ਸੁਣੋ ਵਡ ਭਾਗੀ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ।
ਦੁਖ ਰੋਗ ਸੰਤਾਪ ਸੁਣੀ ਸੱਚੀ ਬਾਣੀ, ਸੰਤ ਸਰਬ ਪਏ ਸੱਚੇ ਪੂਰੇ।
ਸੋਢੀ ਕਬੀਰ।